ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਪੰਜਾਬ ਦੇ ਵਿੱਚ ਪੌਦੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ। ਇਸੇ ਦੇ ਤਹਿਤ ਵੱਖ-ਵੱਖ ਸਰਕਾਰੀ ਅਦਾਰਿਆਂ ਵੱਲੋਂ ਰੋਜ਼ਾਨਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਫਲਦਾਰ ਅਤੇ ਛਾਂਦਾਰ ਪੌਦੇ ਲਗਾਏ ਜਾ ਰਹੇ ਨੇ। ਇਸੇ ਦੇ ਤਹਿਤ ਅੱਜ ਬਲਾਕ ਮਾਜਰੀ ਪੰਚਾਇਤ ਵਿਭਾਗ ਦੀ ਟੀਮ ਵੱਲੋਂ BDPO ਅਤੇ ਉਹਨਾਂ ਦੇ ਸਮੂਹ ਸਟਾਫ ਵੱਲੋਂ ਪਿੰਡ ਦੁੱਲਵਾਂ ਖੱਦਰੀ ਵਿਖੇ ਤਕਰੀਬਨ 2 ਏਕੜ ਦੇ ਵਿੱਚ 4000 ਦੇ ਕਰੀਬ ਪੌਦੇ ਲਗਾਏ ਗਏ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਦੁੱਲਵਾਂ ਖੱਦਰੀ ਦੀਆਂ, ਜਿੱਥੇ ਪੰਚਾਇਤ ਵਿਭਾਗ ਤੋਂ ਇਲਾਵਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੀ ਟੀਮ ਦੇ ਵਰਕਰ ਅਤੇ ਅਹੁਦੇਦਾਰ ਵੀ ਪਹੁੰਚੇ ਹਨ। ਇਸ ਤੋਂ ਇਲਾਵਾ ਮਨਰੇਗਾ ਕਾਮਿਆਂ ਦੇ ਨਾਲ ਮਿਲ ਕੇ ਪੰਚਾਇਤ ਵਿਭਾਗ ਬਲਾਕ ਮਾਜਰੀ ਦੀ ਟੀਮ ਅਤੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੀ ਟੀਮ ਵੱਲੋਂ ਸਾਂਝੇ ਤੌਰ ਤੇ ਪਿੰਡ ਦੁੱਲਵਾਂ ਖੱਦਰੀ ਵਿਖੇ ਫਲਦਾਰ ਅਤੇ ਛਾਂਦਾਰ ਪੌਦੇ ਲਗਾਏ ਗਏ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪੰਚਾਇਤ ਵਿਭਾਗ ਤੋਂ ਪੁੱਜੇ ਉੱਚ ਅਧਿਕਾਰੀਆਂ ਦੇ ਨਾਲ ਤੇ ਜਾਣਾਂਗੇ ਕਿ ਅੱਜ ਕਿੰਨੇ ਪਿੰਡਾਂ ਦੇ ਵਿੱਚ ਪੌਦੇ ਲਗਾਏ ਜਾ ਰਹੇ ਹਨ ਅਤੇ ਹੁਣ ਤੱਕ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਿੰਨੇ ਕੁ ਪਿੰਡਾਂ ਦੇ ਵਿੱਚ ਪੌਦੇ ਲਗਾਏ ਜਾ ਚੁੱਕੇ ਹਨ। ਇਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਕਿਸਮਾਂ ਇਹਨਾਂ ਪੌਦਿਆਂ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ, ਤਸਵੀਰਾਂ ਰਾਹੀਂ ਜਾਣਦੇ ਹਾਂ ਸਾਰੀ ਗੱਲਬਾਤ। ਕੀ ਕਿਹਾ ਪੁੱਜੇ ਹੋਏ ਉੱਚ ਅਧਿਕਾਰੀਆਂ ਨੇ।
ਇਹ ਤਕਰੀਬਨ 15 ਕੁ ਦਿਨਾਂ ਤੋਂ ਸਾਡਾ ਵਧੀਆ ਕੰਮ ਚੱਲ ਰਿਹਾ ਜੀ। ਇਹ ਅੱਜ ਅਸੀਂ 57 ਪਿੰਡਾਂ 'ਚ ਬੂਟੇ ਲਵਾ ਰਹੇ ਹਾਂ ਜੀ। ਇਹ ਪਿੰਡ 'ਚ 4000 ਬੂਟਾ ਅੱਜ ਲਾਉਣਾ ਜੀ। 30,000 ਕੁੱਲ ਬੂਟਾ 57 ਪਿੰਡਾਂ 'ਚ ਅੱਜ ਦੀ ਡੇਟ 'ਚ ਅਸੀਂ ਲਾਉਣਾ ਹੈ। ਮਾਨਯੋਗ DC ਸਾਹਿਬ ਸ਼੍ਰੀਮਤੀ ਆਸ਼ਿਕਾ ਜੈਨ ਜੀ ਅਤੇ ADC D Sonam Chaudhary ਜੀ, DDPO ਸਾਹਿਬ ਤੇ ਸਰਕਾਰ ਦੀ ਹਦਾਇਤਾਂ ਅਨੁਸਾਰ ਪੰਜਾਬ ਦਾ ਵਾਤਾਵਰਨ ਵਧੀਆ ਬਣਾਉਣ ਲਈ ਤੇ ਹਰੇ ਭਰੇ ਬਣਾਉਣ ਲਈ ਵੱਧ ਤੋਂ ਵੱਧ ਸਾਡੇ ਨਰੇਗਾ ਸਟਾਫ ਤੇ ਸਾਡੇ ਮੰਤਰੀ ਸਾਹਿਬ ਦੇ ਬਲਾਕ ਪ੍ਰਧਾਨ ਅਮਨ ਜੀ, ਸ਼ੁਭਮ ਜੀ ਤੇ ਗੁਰਮੁਖ ਸਿੰਘ ਪੰਚਾਇਤ ਸੈਕਟਰੀ TA, ਸਾਡਾ ਸਰਪੰਚ ਸਾਹਿਬ ਤੇ GRS ਸਾਰੇ ਬੰਦੇ, ਹੋਰ ਜਿਹੜੇ ਆਪਣੇ ਪ੍ਰਧਾਨ ਪਰਮਿੰਦਰ ਜੀ ਮਾਨਕਪੁਰ ਸ਼ਰੀਫ, ਵੀ ਅਸੀਂ ਸਾਰੇ ਬੰਦੇ ਲੱਗ ਕੇ ਵਧੀਆ ਢੰਗ ਨਾਲ ਵੀ ਇਹ ਸਾਡਾ ਕੰਮ ਵੱਧ ਤੋਂ ਵੱਧ ਵਧੀਆ ਹੋਵੇ ਤੇ ਬੂਟੇ ਹੋਣ ਤੇ ਲੋਕਾਂ 'ਚ ਖੁਸ਼ਹਾਲੀ ਆਵੇ।
ਇਹਦੇ ਵਿੱਚ ਕਿਹੜੇ ਕਿਹੜੀ ਕਿਸਮ ਦੇ ਬੂਟੇ ਲਗਾਏ ਜਾ ਰਹੇ ਨੇ?
ਬੂਟੇ ਫਲਦਾਰ ਵੀ ਹੈ, ਦੂਜੇ ਵੀ ਹੈ, ਤਰ੍ਹਾਂ ਤਰ੍ਹਾਂ ਸਾਰੇ ਤਰ੍ਹਾਂ ਦੇ, ਜਿਹੜੇ ਸਾਡੀ ਨਰਸਰੀ ਜੰਗਲਾਤ ਵਾਲਿਆਂ ਦੀ ਨਰਸਰੀ ਤੋਂ ਬੂਟੇ ਸਰਕਾਰ ਵੱਲੋਂ ਫ੍ਰੀ ਦਿੱਤੇ ਗਏ ਹੈ ਤੇ ਨਰੇਗਾ ਸਟਾਫ ਤੇ ਹੋਰ ਪਿੰਡਾਂ ਵਾਲਿਆਂ ਦੇ ਸਹਿਯੋਗ ਨਾਲ ਹਰ ਪਿੰਡ 'ਚ ਕਿਸੇ NGO ਨਾਲ ਲਾ ਕੇ ਅਸੀਂ ਵੱਧ ਤੋਂ ਵੱਧ ਬੂਟੇ ਜਿਹੜੇ ਲਾ ਰਹੇ ਹਾਂ ਜੀ। ਜਾਮਣ ਵੀ ਹੈ, ਅੰਬ ਵੀ ਹੈ, ਸਾਰੇ ਹੀ ਬੂਟੇ ਨੇ।
ਜੇ ਗੱਲ ਕੀਤੀ ਜਾਵੇ ਇਹਨਾਂ ਦੀ ਸਾਂਭ ਸੰਭਾਲ ਦੀ, ਬੂਟੇ ਹਰੇਕ ਸਾਲ ਲਗਾਏ ਜਾਂਦੇ ਨੇ, ਬੇਸ਼ੱਕ ਸਰਕਾਰ ਲਗਾਵੇ ਜਾਂ ਕੋਈ ਸਮਾਜ ਸੇਵੀ ਵੀਰ ਲਾਉਂਦੇ ਨੇ, ਪਰ ਉਹਨਾਂ ਦੀ ਦੇਖ ਰੇਖ ਦਾ ਸਭ ਤੋਂ ਵੱਡਾ ਜੋ ਜਿੰਮਾ ਹੁੰਦਾ ਉਹ ਰਹਿ ਜਾਂਦਾ ਹੈ। ਉਹ ਇਸ ਤਰ੍ਹਾਂ ਇਹ ਪਾਲੇ ਜਾ ਸਕਦੇ ਨੇ ਬੂਟੇ?
ਹਾਂਜੀ ਹਾਂ, ਇਹਨਾਂ ਦੇ ਵਣ ਮਿੱਤਰ ਰੱਖਾਂਗੇ ਅਸੀਂ, ਨਰੇਗਾ ਵਿੱਚੋਂ ਵਣ ਮਿੱਤਰ ਰੱਖੇ ਜਾਂਦੇ ਆ, ਉਹ ਰੱਖਾਂਗੇ ਜੀ। ਅਸੀਂ ਆਪਣੇ ਵੱਲੋਂ 99 ਨਹੀਂ, 200% ਕੀ 1000% ਕੋਸ਼ਿਸ਼ ਕਰਾਂਗੇ ਵੀ ਇੱਕ ਇੱਕ ਬੂਟਾ ਸਾਡਾ ਹਰਿਆ ਭਰਿਆ ਰਹੇ।
ਤੇ ਹੁਣ ਸੁਨੇਹਾ ਕੀ ਲਾਉਣਾ ਚਾਹੋਗੇ ਖਾਸ ਕਰ
ਅਸੀਂ ਲੋਕਾਂ ਨੂੰ, ਸਾਡਾ ਲੋਕਾਂ ਨੂੰ ਇਹ ਸੁਨੇਹਾ ਵੀ ਹਰ ਇੱਕ ਬੰਦਾ ਆਪਣੇ ਖੇਤਾਂ 'ਚ, ਵੱਟਾਂ ਤੇ, ਮੋਟਰਾਂ ਤੇ, ਤੇ ਜਿੱਥੇ ਖਾਲੀ ਜਗ੍ਹਾ ਵੀ ਹੈ, ਜ਼ਰੂਰ ਬੂਟੇ ਲਾਓ, ਕਿਉਂਕਿ ਜਿਹੜਾ ਤਾਪਮਾਨ ਹੁਣ ਦੇਖਿਓ ਕਿੰਨਾ ਸੀਗਾ, ਬਹੁਤ ਤਾਪਮਾਨ ਸੀਗਾ, ਕਿ ਵੱਧ ਤੋਂ ਵੱਧ ਹੇਠ ਆਵੇ ਜੀ, ਲੋਕਾਂ ਨੂੰ ਮੀਂਹ ਵੱਧ ਪੈਣ, ਇਹਦੇ ਨਾਲ ਪੌਣ ਪਾਣੀ ਦਾ, ਬਿਮਾਰੀਆਂ ਵਾਸਤੇ ਆਕਸੀਜਨ ਦੀ ਆਪਾਂ ਨੂੰ ਜ਼ਰੂਰਤ ਹੈ ਜੀ, ਇਹ ਫ੍ਰੀ 'ਚ ਮਿਲਦੀ ਹੈ। ਇਹਦਾ ਆਪਾਂ ਨੂੰ ਤਾਂ ਮਾੜਾ ਮੋਟਾ ਆਪਣੇ ਵੱਲੋਂ ਮੁੱਲ ਤਾਰਨਾ ਪੈਣਾ ਜੀ।
ਸਰ, ਇੱਥੇ ਇੱਕ ਗੱਲ ਆਪਾਂ ਹੋਰ ਕਰ ਲਈਏ ਕਿ ਜਿੱਥੇ ਬੂਟੇ ਲਗਾਏ ਜਾ ਰਹੇ ਨੇ ਉੱਥੇ ਵੱਢੇ ਵੀ ਵੱਡੀ ਤਾਦਾਦ ਦੇ ਵਿੱਚ ਜਾ ਰਹੇ ਨੇ। ਬਹੁਤ ਪਿੰਡਾਂ ਦੇ ਵਿੱਚ ਇਹੋ ਜਿਹੇ ਕੇਸ ਦੇਖਣ ਨੂੰ ਮਿਲੇ ਕਿ ਨਜਾਇਜ਼ ਕਟਾਈ ਕੀਤੀ ਜਾਂਦੀ ਹੈ ਪੌਦਿਆਂ ਦੀ, ਉਹਨਾਂ ਤੇ ਕੋਈ ਰੋਕ ਵਗੈਰਾ ਨਹੀਂ ਲਗਾਈ ਜਾਂਦੀ?
ਨਹੀਂ, ਰੋਕ ਹੈਗੀ ਹੈ ਜੀ, ਰੋਕ ਅਸੀਂ ਕਰਦੇ ਹਾਂ ਜੀ।
ਚਲੋ, ਸ਼ੁਕਰੀਆ ਜੀ।
ਠੀਕ ਹੈ।
ਧੰਨਵਾਦ ਤੁਹਾਡਾ।
Thank you.